ਨਹੀਂ ਆ ਵੀਡੀਓ ਕਾ ਤਾਂ ਨਹੀਂ, ਇਹ ਨਹੀਂ ਹੈ, ਉਸ ਤਰ੍ਹਾਂ ਗੱਲ
ਗੱਲ ਕਰੋ ਨਾ। ਸਵਾਲ ਪੁੱਛਣਾ ਇੱਕ।
ਆਪਾਂ ਵੋਟਾਂ ਪਾਈਆਂ ਨੇ, ਸਵਾਲ।
ਪੱਗਾਂ ਸਿਰ ਫਸਾਏ ਬਣਾਤਾ ਨਾ ਤੁਹਾਨੂੰ ਜੇ। ਗੁਰੂ ਘਰੇ ਨਹੀਂ ਆ ਤੇ ਪੱਗਾਂ ਸਿਰ ਫਸਾਏ ਤੁਸੀਂ ਗਦਾਰ, ਗਦਾਰ। ਸਿੱਖ ਕੌਮ ਓਦਾਂ ਨਹੀਂ ਕਦੀ ਮਰਦੀ, ਗਦਾਰਾਂ ਕੋ ਮਰਦੀ, ਗਦਾਰਾਂ ਕੋ।
ਅਸੀਂ ਗੁਰੂ ਘਰ ਕੋਈ ਗਲਤ ਥੋੜੀ ਬੋਲਣ ਲੱਗੇ ਆ। ਅਸੀਂ ਗਲਤ ਥੋੜੀ ਬੋਲਣਾ, ਅਸੀਂ ਸਵਾਲ ਹੀ ਪੁੱਛਣੇ। ਅੰਮ੍ਰਿਤਪਾਲ ਦੀ ਘਰ ਦੀ ਦੀ ਜਗ੍ਹਾ ਤੁਹਾਡੀ ਕੋਈ ਧੀ ਭੈਣ ਹੋਵੇ ਤੇ ਕੀ ਕਰੋਗੇ?
ਡੱਕੋਗੇ ਉਹਨੂੰ?
ਕੀ ਕਰੋਗੇ?
ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਸਵਾਲਾਂ ਤੋਂ ਭੱਜਦੇ ਆਏ ਨਜ਼ਰ, ਵੀਡੀਓ ਹੋਈ ਸੋਸ਼ਲ ਮੀਡੀਆ ਤੇ ਵਾਇਰਲ। ਵਿਵਾਦਾਂ ਵਿੱਚ ਰਹਿਣ ਵਾਲੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਗਏ ਹਨ, ਜਦੋਂ ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ, ਜਿਸ ਵਿੱਚ ਮੰਤਰੀ ਲਾਲਜੀਤ ਸਿੰਘ ਭੁੱਲਰ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆਏ। ਵਾਇਰਲ ਵੀਡੀਓ ਸ਼੍ਰੀ ਹਜੂਰ ਸਾਹਿਬ ਦੱਸੀ ਜਾ ਰਹੀ ਹੈ, ਜਿੱਥੇ ਸਿੱਖ ਸੰਗਤਾਂ ਵੱਲੋਂ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਸਵਾਲ ਕੀਤੇ ਗਏ ਸਨ, ਪਰ ਮੰਤਰੀ ਲਾਲਜੀਤ ਸਿੰਘ ਭੁੱਲਰ ਸਵਾਲਾਂ ਦੇ ਜਵਾਬ ਦੇਣ ਤੋਂ ਭੱਜੇ ਅਤੇ ਵੀਡੀਓ ਬਣਾਉਣ ਵਾਲੇ ਵਿਅਕਤੀ ਦਾ ਵੀ ਮੋਬਾਈਲ ਫੋਨ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਵੇਖੋ ਕੀ ਹੈ ਸਾਰਾ ਮਾਮਲਾ ਇਸ ਰਿਪੋਰਟ ਦੇ ਵਿੱਚ।
ਨਹੀਂ ਆ ਵੀਡੀਓ ਕਾ ਤਾਂ ਨਹੀਂ, ਇਹ ਨਹੀਂ ਹੈ, ਉਸ ਤਰ੍ਹਾਂ ਗੱਲ
ਗੱਲ ਕਰੋ ਨਾ ਤੁਸੀਂ, ਗੱਲ ਕਰੋ। ਬਾਬਾ ਜੀ, ਗੁਰੂ ਘਰ ਆ, ਗੁਰੂ ਘਰ। ਸਵਾਲ ਪੁੱਛਣਾ ਇੱਕ।
ਆਪਾਂ ਵੋਟਾਂ ਪਾਈਆਂ ਨੇ, ਸਵਾਲ।
ਪੱਗਾਂ ਸਿਰ ਫਸਾਏ ਆ।
ਕਿਹੜੀ ਗੱਲ ਆ? ਉਹ ਸਵਾਲਾਂ ਤੋਂ ਭੱਜੀ ਜਾਂਦੇ ਤੁਸੀਂ।
ਤੁਹਾਨੂੰ ਜੇ ਬਣਾਤਾ ਨਾ, ਬਣਾਤਾ ਨਾ ਤੁਹਾਨੂੰ ਜੇ। ਗੁਰੂ ਘਰੇ ਨਹੀਂ ਆ ਤੇ ਪੱਗਾਂ ਸਿਰ ਫਸਾਏ ਤੁਸੀਂ ਗਦਾਰ, ਗਦਾਰ। ਸਿੱਖ ਕੌਮ ਓਦਾਂ ਨਹੀਂ ਕਦੀ ਮਰਦੀ, ਗਦਾਰਾਂ ਕੋ ਮਰਦੀ, ਗਦਾਰਾਂ ਕੋ। ਮਰੋ, ਡੁੱਬ ਮਰੋ, ਮਰੋ, ਡੁੱਬ ਮਰੋ।
ਦੀ ਕੀ ਗਲਤੀ ਸੀ?
ਇਹ ਗੱਲ ਕਰਨੀ ਪੰਜਾਬ ਕਰੋ ਆ ਕੇ। ਪੰਜਾਬ ਲਓ, ਮੇਰਾ ਨੰਬਰ ਲਓ, ਮੈਂ ਤੁਹਾਨੂੰ ਮਿਲਾਉਂਗਾ।
ਪੰਜਾਬ ਨੰਬਰ ਦੋ।
ਮੇਰਾ ਨੰਬਰ ਲਓ, 9654।
ਉਹ ਤੁਹਾਨੂੰ ਨਾ, ਤੁਹਾਨੂੰ ਸਾਰੀਆਂ ਸਰਕਾਰਾਂ ਛੱਡ ਕੇ ਝਾੜੂ ਚ।
ਦੱਸੋ, ਦੱਸੋ ਨੰਬਰ।
539 44900, ਮੇਰਾ ਨੰਬਰ ਨੋਟ ਕਰੋ।
ਅਸੀਂ ਤੁਹਾਨੂੰ ਤੇਰਾ ਨੰਬਰ ਨੂੰ ਭਰਾ ਕੀ ਕਰਨਾ ਵਾ?
ਤੇ ਮੈਂ ਮਿਲਾਉਂਗਾ। ਚਲੋ, ਗੁਰੂ ਘਰ ਆਇਆ ਵਾ ਯਾਰ।
ਹਾਂਜੀ, ਤੇ ਕੋਈ ਗੱਲ ਨਹੀਂ, ਤੇ ਅਸੀਂ ਗੁਰੂ ਘਰ ਕੋਈ ਗਲਤ ਥੋੜੀ ਬੋਲਣ ਲੱਗੇ ਆ। ਅਸੀਂ ਗਲਤ ਥੋੜੀ ਬੋਲਣਾ, ਅਸੀਂ ਸਵਾਲ ਹੀ ਪੁੱਛਣੇ ਆ।
ਸਵਾਲ ਅੱਗੇ ਹੋ ਗਏ ਆ।
ਹਾਂਜੀ, ਤੁਸੀਂ ਨਾ ਥੋੜਾ ਜਿਹਾ ਪਿੰਡਾਂ 'ਚ ਆਉਣਾ ਦੁਬਾਰਾ ਤੁਸੀਂ ਵੀ। ਜੇ ਅਸੀਂ ਵੋਟਾਂ ਪਾਈਆਂ ਤੇ ਸਾਡਾ ਹੱਕ ਵੀ ਆ ਪੁੱਛਣ ਦਾ। ਆਪਾਂ ਕੋਈ ਲੜਨ ਥੋੜੀ ਆਏ ਆ ਇੱਥੇ। ਮੇਰੀ ਗੱਲ ਸੁਣ, ਚੱਲ ਤੇਰੇ ਨਾਲ ਗੱਲ ਕਰ ਰਹੇ ਆ। ਭਾਈ ਅੰਮ੍ਰਿਤਪਾਲ ਦੀ ਘਰ ਦੀ ਦਾ ਕਸੂਰ ਦੱਸੋ।
ਇਹਨੇ ਬੋਲਿਆ ਕੀ ਕਸੂਰ ਬੋਲਿਆ? ਇਹਨੇ ਸੱਚ ਨੇ ਬੋਲਿਆ ਕੀ ਆ?
ਇਹਦੇ ਬੱਚੇ ਆਏ।
ਦੱਸੋ ਕੀ ਕਸੂਰ ਕੀ ਹੈ, ਦੱਸੋ ਇੱਕ ਵਾਰੀ ਤੁਸੀਂ। ਤੇ ਤੁਹਾਡਾ ਨਸ਼ਾ ਬੰਦ ਹੋ ਗਿਆ, ਤੁਸੀਂ ਤਾਂ ਕਰਦੇ ਆ।
ਅੰਮ੍ਰਿਤਪਾਲ ਦੀ ਘਰ ਦੀ ਦੀ ਜਗ੍ਹਾ ਤੁਹਾਡੀ ਕੋਈ ਧੀ ਭੈਣ ਹੋਵੇ ਤੇ ਕੀ ਕਰੋਗੇ?
ਡੱਕੋਗੇ ਉਹਨੂੰ?
ਕੀ ਕਰੋਗੇ?
ਜੇ ਤੁਹਾਡੇ ਤੇ ਬੀਤੀ ਹੋਵੇ ਨਾ, ਫੇਰ ਤੁਹਾਨੂੰ ਪਤਾ ਲੱਗੇ। ਤੁਹਾਡੇ ਤੁਸੀਂ ਬੈਠੇ ਕੁਰਸੀਆਂ ਦੇ ਤੇ
ਨਹੀਂ, ਆਪ ਆਪਣੀ ਵੀਡੀਓ ਕਾ ਤਾਂ ਨਹੀਂ, ਇਹ ਨਹੀਂ ਹੈ, ਉੱਥੇ ਗੱਲ
ਗੱਲ ਕਰੋ ਨਾ, ਸਵਾਲ ਪੁੱਛਣਾ ਇੱਕ।
ਆਪਾਂ ਵੋਟਾਂ ਪਾਈਆਂ ਨੇ, ਸਵਾਲ।
ਪੱਗਾਂ ਸਿਰ ਫਸਾਏ ਬਣਾਤਾ ਨਾ ਤੁਹਾਨੂੰ ਜੇ। ਗੁਰੂ ਘਰੇ ਨਹੀਂ ਆ ਤੇ ਪੱਗਾਂ ਸਿਰ ਫਸਾਏ ਤੁਸੀਂ ਗਦਾਰ, ਗਦਾਰ। ਸਿੱਖ ਕੌਮ ਓਦਾਂ ਨਹੀਂ ਕਦੀ ਮਰਦੀ, ਗਦਾਰਾਂ ਕੋ ਮਰਦੀ, ਗਦਾਰਾਂ ਕੋ।
ਅਸੀਂ ਗੁਰੂ ਘਰ ਕੋਈ ਗਲਤ ਥੋੜੀ ਬੋਲਣ ਲੱਗੇ ਆ। ਅਸੀਂ ਗਲਤ ਥੋੜੀ ਬੋਲਣਾ, ਅਸੀਂ ਸਵਾਲ ਹੀ ਪੁੱਛਣੇ। ਅੰਮ੍ਰਿਤਪਾਲ ਦੀ ਘਰ ਦੀ ਦੀ ਜਗ੍ਹਾ ਤੁਹਾਡੀ ਕੋਈ ਧੀ ਭੈਣ ਹੋਵੇ ਤੇ ਕੀ ਕਰੋਗੇ?
ਡੱਕੋਗੇ ਉਹਨੂੰ?
ਕੀ ਕਰੋਗੇ?